शंकर भगवान की हाँ जी, शिव भोले, क्या नाम है?
ਜੈ। ਜੈ ਭੋਲੇ ਕੀ ਜੀ। ਮੇਰਾ ਨਾਮ ਕਰਮਜੀਤ, ਪਿੰਡ ਬਰਕਤਪੁਰ, ਡਿਸਟ੍ਰਿਕਟ ਪਟਿਆਲਾ, ਪੰਜਾਬ ਜੀ।
ਤੇ ਤੁਸੀਂ ਜਿਹੜੀ ਕਾਵੜ ਯਾਤਰਾ ਕਿੱਥੋਂ ਲੈ ਕੇ ਆਏ ਹੋ ਜੀ?
ਅਸੀਂ ਕਾਵੜ ਯਾਤਰਾ ਆਪਣੀ ਹਰਿਦੁਆਰ ਤੋਂ, ਹਰ ਕੀ ਪੌੜੀ ਤੋਂ ਲੈ ਕੇ ਪਿੰਡ ਬਰਕਤਪੁਰ ਆਏ।
ਕਿੰਨੇ ਸਾਲਾਂ ਤੋਂ ਕਾਵੜ ਲਿਆ ਰਹੇ ਹੋ?
ਮੈਨੂੰ ਤਕਰੀਬਨ 18 ਸਾਲ ਹੋ ਗਏ ਜੀ ਕਾਵੜ ਲੈ ਕੇ ਆਉਂਦੇ ਨੂੰ ਜੀ।
ਯਾਨੀ ਕਿ ਸ਼ਿਵ ਜੀ ਦੇ ਰੰਗ ਵਿੱਚ ਪੂਰੇ ਰੰਗੇ ਹੋਏ ਹੋ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਕਿਰਪਾ ਵੀ ਦੇਖਣ ਨੂੰ ਤੁਹਾਨੂੰ ਪ੍ਰਾਪਤ ਹੋਈ ਹੈ?
ਸਭ ਕੁਝ ਹੈ ਜੀ।
ਤੇ ਤੁਹਾਨੂੰ ਜਿਵੇਂ ਹਰਿਦੁਆਰ ਤੋਂ ਆਉਂਦੇ ਹੋਏ ਅਸੀਂ ਸੁਣਿਆ ਕਿ ਕੁਛ ਇਸ ਤਰ੍ਹਾਂ ਦਾ ਕੰਟੈਂਟ ਵੀ ਹੋਇਆ, ਕੀ ਹੋਇਆ ਉਹ ਦੇਖਣ 'ਚ ਸੱਚ ਹੈ ਕਿ ਝੂਠ ਹੈ?
ਨਹੀਂ, ਐਸਾ ਕੁਛ ਨਹੀਂ ਜੀ, ਬਹੁਤ ਵਧੀਆ ਯਾਤਰਾ ਹੋ ਰਹੀ ਹੈ। ਛੋਟੇ ਛੋਟੇ ਤੋਂ ਭੋਲਿਆਂ ਤੋਂ ਲੈ ਕੇ ਵੱਡੇ ਭੋਲੇ ਸਾਰੇ ਇਸ ਯਾਤਰਾ ਨੂੰ ਬਹੁਤ ਵਧੀਆ ਢੰਗ ਨਾਲ ਕਰ ਰਹੇ ਨੇ। ਜਿਵੇਂ ਤੁਸੀਂ ਦੇਖ ਰਹੇ ਹੋ ਮੀਡੀਆ 'ਤੇ ਕੁਛ ਵਾਇਰਲ ਵੀਡੀਓ ਜਿਹੜੀਆਂ ਨੇ ਗਲਤ ਦਿਖਾਈਆਂ ਜਾਂਦੀਆਂ ਨੇ ਕਿ ਵੀ ਕਾਵੜ ਨੂੰ ਛੱਡ ਕੇ ਜਾ ਰਹੇ ਸੀ ਜਾਂ ਕੁਛ ਇੱਦਾਂ ਦੀਆਂ ਜਾਂ ਕਿਸੇ ਤੋੜ ਭੰਨ ਕਰਨਾ, ਇਹੋ ਜਿਹਾ ਕੁਛ ਨਹੀਂ ਹੈਗਾ। ਸਾਰੀ ਯਾਤਰਾ ਵਧੀਆ ਢੰਗ ਨਾਲ ਹਰ ਇੱਕ ਭੋਲਾ ਕਰਦਾ ਹੈ। ਬਾਕੀ ਤੁਹਾਨੂੰ ਖੁਦ ਨੂੰ ਹੀ ਪਤਾ, ਜੇ ਤੁਸੀਂ ਕਿਤੇ ਖੜ੍ਹੇ ਹੋਵੋਗੇ, ਜੇ ਕੋਈ ਤੁਹਾਨੂੰ ਗੱਡੀ, ਕੋਈ ਬਾਈਕ ਵਾਲਾ ਸਾਈਡ ਮਾਰਦਾ ਤਾਂ ਤੁਸੀਂ ਕੀ ਸੋਚ।
ਸ਼ਿਵ ਭਗਤਾਂ ਵੱਲੋਂ ਦੇਖੋ, ਵਿਸ਼ੇਸ਼ ਕਰਕੇ ਫੋਟੋਗ੍ਰਾਫਰਾਂ ਵੱਲੋਂ ਦੁੱਧ ਅਤੇ ਕੇਲਿਆਂ ਦਾ ਲੰਗਰ ਵੀ ਲਗਾਇਆ ਗਿਆ ਹੈ। ਤੇ ਆਓ ਕਰਦੇ ਹਾਂ ਗੱਲਬਾਤ। ਕੀ ਨਾਮ ਹੈ ਸਰ?
ਹਾਂਜੀ, ਜਵਾਲਾ ਰਾਮ ਜੀ।
ਤੇ ਅੱਜ ਸ਼ਿਵ ਕਾਵੜੀਆਂ ਵਾਸਤੇ ਲੰਗਰ ਲਾਇਆ?
ਕਾਵੜੀਆਂ ਵਾਸਤੇ ਲੰਗਰ ਦੁੱਧ ਦਾ, ਕੇਲਿਆਂ ਦਾ ਜੀ ਲਾਇਆ ਸੀ।
ਅੱਛਾ, ਬਹੁਤ ਵਧੀਆ ਸੇਵਾ ਕਰ ਰਹੇ ਹੈ।
ਹਾਂਜੀ, ਸੇਵਾ ਕਰ ਰਹੇ ਹਾਂ ਜੀ, ਬਸ ਪਾਣੀ ਕੀ, ਜਲ ਕੀ।
ਇਸ ਸੇਵਾ ਨਾਲ। ਅੱਛਾ ਜੀ,
ਹਾਂ, ਲਿਆਣ ਕੇ ਆਪਣਾ ਜਲ ਫੜਾਇਆ ਕਾਵੜੀਆਂ ਨੂੰ।
ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕਾਵੜੀਏ ਉਰੇ ਕਾਵੜਾਂ ਰੱਖ ਕੇ ਰੈਸਟ ਕਰਨ ਦੀ ਤੇ ਚਾਹ ਪਾਣੀ, ਦੁੱਧ ਪਾਣੀ ਲੈਣ ਦੀ ਕੋਸ਼ਿਸ਼ ਕਰ ਰਹੇ ਹੈ। ਤੋ ਆਓ ਕਰਦੇ ਹਾਂ ਗੱਲਬਾਤ ਕਾਵੜੀਆਂ ਨਾਲ। ਇਹਨਾਂ ਦੇ ਨਾਲ ਇੱਕ ਛੋਟਾ ਕਾਵੜੀਆ ਵੀ ਆਇਆ ਹੈ, ਜੋ ਕਿ ਬਹੁਤ ਹੀ ਫੇਮਸ YouTube ਤੇ ਤੁਸੀਂ ਦੇਖਿਆ ਹੋਣਾ। ਹਰ ਹਰ ਮਹਾਦੇਵ। ਆਓ ਕਰਦੇ ਹਾਂ ਗੱਲਬਾਤ।